ਤੇ ਸਾਇੰਸ ਵੀ ਇੱਕ study ਦੇ ਵਿੱਚ ਇਹੀ ਕਹਿੰਦੀ ਆ, ਜਦੋਂ ਅੱਠ ਸੌ ਲੋਕਾਂ ਨੂੰ dangerous ਤੇ ਖਤਰਨਾਕ ਚਿਹਰੇ ਦਿਖਾਏ ਗਏ, ਜਿਵੇਂ ਜਿਵੇਂ ਖਤਰਨਾਕ ਚਿਹਰਿਆਂ ਦੀ ਤਾਦਾਦ ਘਟਦੀ ਗਈ, ਉਵੇਂ ਉਵੇਂ ਲੋਕਾਂ ਨੇ ਜਿਹੜੇ ਹਲਕੇ ਤੇ ਸੋਹਣੇ ਚਿਹਰੇ ਸੀਗੇ ਉਹਨਾਂ ਨੂੰ ਵੀ dangerous ਕਹਿਣਾ ਸ਼ੁਰੂ ਕਰਤਾ। ਮਤਲਬ ਜਦੋਂ ਜਦੋਂ ਵੀ ਪ੍ਰੋਬਲਮਸ ਘਟਦੀਆਂ ਨੇ, ਇਹ ਆਪਣਾ ਹਿਊਮਨ ਨੇਚਰ ਵਾ ਕਿ ਬੰਦਾ ਹੋਰ ਪ੍ਰੋਬਲਮਸ ਖੜੀਆਂ ਕਰ ਲੈਂਦਾ ਵਾ ਆਪਣੇ ਆਪ ਹੀ, ਚਾਹੇ ਉਹ ਛੋਟੀ ਤੋਂ ਛੋਟੀ ਪ੍ਰੋਬਲਮ ਹੀ ਕਿਉਂ ਨਾ ਹੋਵੇ। ਸੋਲੂਸ਼ਨ ਇਹੀ ਆ ਵੀ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਗੇੜਾ ਮਾਰ ਲਿਆ ਕਰੋ। ਜਿਹੜੀਆਂ ਛੋਟੀਆਂ-ਛੋਟੀਆਂ ਜਾਂ ਕੋਈ ਵੀ ਵੱਡੀਆਂ ਚਿੰਤਾਵਾਂ ਤੁਸੀਂ ਚੱਕੀ ਫਿਰਦੇ ਹੋ, ਉੱਥੇ ਬਥੇਰੇ ਬੈਠੇ ਆ ਤੁਹਾਡੇ ਵਰਗੇ ਜਿਹੜੇ ਤੁਹਾਡੇ ਤੋਂ ਪਹਿਲਾਂ ਉਹ ਚੱਕੀ ਫਿਰਦੇ ਸੀ। ਜਾਂ ਫਿਰ Volunteer ਸੇਵਾ ਦੇ ਵਿੱਚ ਜਾਇਆ ਕਰੋ, ਜਿਨ੍ਹਾਂ ਦੀ ਜ਼ਿੰਦਗੀ ਪਹਿਲਾਂ ਹੀ ਬਹੁਤ ਔਖੀ ਆ, ਜਾ ਕੇ ਉਹਨਾਂ ਦੀ ਸੇਵਾ ਕਰਿਆ ਕਰੋ ਜਾਂ ਉਹਨਾਂ ਦੀਆਂ ਕਹਾਣੀਆਂ ਸੁਣਿਆ ਕਰੋ, ਤੇ ਆ ਜਿਹੜੀਆਂ ਤੁਹਾਡੀਆਂ fake problems ਨੇ ਬਹੁਤ ਹੀ ਜਲਦ ਖਤਮ ਹੋ ਜਾਣਗੀਆਂ। ਯਾਦ ਰੱਖਿਓ, ਅਸਲੀ ਸ਼ਕਤੀ ਜਾਂ ਤਾਕਤ ਤੁਹਾਡੇ comfort zone ਦੇ ਵਿੱਚ ਨਹੀਂ ਹੁੰਦੀ। ਜਿੰਨੀਆਂ ਜ਼ਿੰਦਗੀ ਦੇ ਵਿੱਚ ਤੁਹਾਡੇ ਚੁਣੌਤੀਆਂ ਆਉਣਗੀਆਂ, ਤੁਸੀਂ ਓਨੇ ਹੀ ਚੜ੍ਹਦੀ ਕਲਾ ਦੇ ਵਿੱਚ ਜਾਵੋਗੇ। ਜੇ ਮਹਾਰਾਜ ਜੀ ਮੇਰੇ ਤੋਂ ਇਹ ਸ਼ਬਦ ਮੇਰੇ ਸ਼ਬਦਾਂ ਦੀ ਸਮਝ ਦੇ ਅਨੁਸਾਰ ਬੁਲਾ ਰਹੇ ਨੇ, ਮਹਾਰਾਜ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਮੈਨੂੰ ਉਹ ਦਾਤ ਬਖਸ਼ਤੀ ਸੀ ਜਿਹੜੀ ਜਾ ਕੇ ਬਜ਼ੁਰਗਾਂ ਨੂੰ ਅੱਸੀ ਅੱਸੀ ਨੱਬੇ ਨੱਬੇ ਸਾਲ ਦਿਆਂ ਨੂੰ ਬਖਸ਼ੀ ਜਾਂਦੀ ਆ। ਤੇ ਉੱਪਰੋਂ ਆਪਣਾ ਤਾਂ ਇਤਿਹਾਸ ਹੀ ਇਹ ਦੱਸਦਾ ਵਾ ਕਿ ਭਾਣੇ 'ਚ ਰਹਿਣਾ ਵਾ ਹਮੇਸ਼ਾ। ਤੇ ਗੁਰੂਆਂ ਆਪਾਂ ਨੂੰ ਸਿਖਾਇਆ ਹੀ ਇਹ ਵਾ ਵੀ ਜਦੋਂ ਵੀ ਕੋਈ ਸੁੱਖ ਹੋਇਆ ਤਾਂ ਬਹੁਤਾ ਟੱਪਣਾ ਨਹੀਂ, ਜੇ ਕੋਈ ਦੁੱਖ ਹੋਇਆ ਤਾਂ ਬਹੁਤਾ ਟੁੱਟਣਾ ਨਹੀਂ। ਸੋ ਜੀ, this is Sukh Singh Fitness Club ਜੀ। ਮਿਲਦੇ ਹਾਂ ਹੁਣ ਆਪਾਂ ਅਗਲੀ ਰੀਲ ਦੇ ਵਿੱਚ। ਜਾਂਦੇ ਜਾਂਦੇ ਫੋਲੋ ਜ਼ਰੂਰ ਕਰ ਦਿਓ।